ਦੁਨੀਆ ਦੇ ਤਿੰਨ ਧਨ ਨੇ ਯਾਰੋ, ਸਿਹਤ, ਦੌਲਤ ਤੇ ਸੰਤਾਨ। ਦੁਨੀਆ ਦੇ ਤਿੰਨ ਧਨ ਨੇ ਯਾਰੋ, ਸਿਹਤ, ਦੌਲਤ ਤੇ ਸੰਤਾਨ। ਇਹਨਾਂ ਨਾਲ ਹੀ ਦੁਨੀਆ ਦੇ ਵਿੱਚ, ਇਹਨਾਂ ਦੇ ਨਾਲ ਹੀ ਬੰਦੇ ਦਾ ਹੈ ਦੁਨੀਆ ਦੇ ਵਿੱਚ ਇੱਜ਼ਤ ਮਾਨ। ਦੁਨੀਆ ਦੇ ਤਿੰਨ ਧਨ ਨੇ ਯਾਰੋ। ਪਹਿਲਾ ਧਨ ਸਿਹਤ ਤੰਦਰੁਸਤੀ, ਉਸ ਦਾਤਾ ਨੇ ਬਖਸ਼ੀ ਹੈ। ਪੰਚ ਤੱਤ ਦਾ ਬਣਾ ਕੇ ਪੁਤਲਾ, ਉਸ ਵਿੱਚ ਰੱਖੀ ਸ਼ਕਤੀ ਹੈ। ਸਿਹਤ ਠੀਕ ਨਾ ਹੋਵੇ ਤਾਂ ਖਾਣਾ ਪੀਣਾ ਮਨ ਨਹੀਂ ਭਾਉਂਦਾ। ਸਾਫ਼ ਸੁਥਰੀ ਨਾ ਹੋਵੇ ਕਾਇਆ, ਕੋਈ ਨਹੀਂ ਕੋਲ ਬਿਠਾਉਂਦਾ। ਤੰਦਰੁਸਤੀ ਵਰਗਾ ਧਨ ਨਾ ਕੋਈ, ਤੰਦਰੁਸਤੀ ਵਰਗਾ ਧਨ ਨਾ ਕੋਈ। ਇਹ ਹੈ ਉਸ ਰੱਬ ਦਾ ਵਰਦਾਨ। ਦੁਨੀਆ ਦੇ ਤਿੰਨ ਧਨ ਨੇ ਯਾਰੋ, ਸਿਹਤ, ਦੌਲਤ ਤੇ ਸੰਤਾਨ। ਦੁਨੀਆ ਦੇ ਤਿੰਨ ਧਨ ਨੇ ਯਾਰੋ, ਸਿਹਤ, ਦੌਲਤ ਤੇ ਸੰਤਾਨ। ਅਖੀਰਲਾ ਪੈਣਾ ਤੁਹਾਨੂੰ ਸੁਣਾਉਂਦਾ, ਇੱਕ ਲੰਬਾ ਗਾਣਾ।
ਜੀ।
ਤਿੰਨੇ ਧਨ ਉਸ ਦਾਤੇ ਦੇ ਹੱਥ, ਜਿਸ ਭਾਵੇ ਤਿਸ ਦੇ। ਤਿੰਨੇ ਧਨ ਉਸ ਦਾਤੇ ਦੇ ਹੱਥ, ਜਿਸ ਭਾਵੇ ਤਿਸ ਦੇ। ਬੰਦੇ ਦੇ ਹੱਥ ਕੁਛ ਨਹੀਂ ਯਾਰੋ, ਬੰਦੇ ਦੇ ਹੱਥ ਕੁਛ ਨਹੀਂ ਯਾਰੋ, ਦਾਸ ਸੱਚ ਕਹੇ। ਇੱਕ ਜਾਂ ਦੋ ਧਨ, ਇੱਕ ਜਾਂ ਦੋ ਧਨ ਇਸ ਦੁਨੀਆ ਵਿੱਚ ਹਰ ਬੰਦੇ ਦੇ ਪਾਸ। ਤਿੰਨੇ ਧਨ ਰੱਬ ਉਸ ਨੂੰ ਦੇਵੇ, ਜਿਸ ਤੇ ਉਸ ਦੀ ਮਿਹਰ ਖਾਸ, ਜਿਸ ਤੇ ਉਸ ਦੀ ਮਿਹਰ ਖਾਸ।